ਮੈਂ ਪਿੰਡ ਰਾੜਮਾ ਦਾ ਸਰਪੰਚ ਹਾਂ ਜੀ। ਤੇ ਸਾਡੇ ਪਿੰਡ ਰਾਤ ਗਿਆਰਾਂ ਵੱਜ ਕੇ ਤਕਰੀਬਨ ਤੇਰਾਂ ਮਿੰਟ ਤੇ ਹਾਦਸਾ ਹੋਇਆ। ਚੰਡੀਗੜ੍ਹ ਸਾਈਡ ਤੋਂ ਆ ਰਹੇ ਸੀ, ਇਹ ਨਹੀਂ ਪਤਾ ਵੀ ਉਸ ਟਾਈਮ ਕਿਵੇਂ ਹੋਇਆ। ਅਸੀਂ ਤਾਂ ਸਿਰਫ ਗੱਡੀ ਉੱਪਰ ਜਾਂ ਚਾਰੇ ਟਾਇਰ ਦੇ ਉੱਪਰ ਸੀ ਤੇ ਉਸ ਟਾਈਮ ਅਸੀਂ ਦੇਖੀ ਦੋ ਬੰਦੇ ਜੋ ਇਸਦੇ ਨੀਚੇ ਗਿਰ ਗਏ ਸੀ, ਉਹ ਤਾਂ ਮਰ ਚੁੱਕੇ ਸੀ ਉਸ ਟਾਈਮ। ਜਿਹੜੇ ਤਿੰਨ ਸੀ ਘਾਇਲ ਸੀ, ਉਹਨਾਂ ਨੂੰ ਅਸੀਂ ਚੱਕ ਕੇ ਇੱਥੇ ਪਿੰਡ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਦੇ ਕੀਤਾ, ਸਰਕਾਰੀ ਹਸਪਤਾਲ ਦੇ ਵਿੱਚ।
ਕਿੱਡੀ ਕਿੱਡੀ ਕੁ ਦੂਰੋਂ ਗੱਡੀ ਪਲਟੇ ਖਾਂਦੀ ਆਈ ਹੈ?
ਹਾਂਜੀ, ਕੋਈ ਗੱਡੀ ਕਾਫੀ ਦੂਰ ਤੋਂ ਜਾਣੀ ਪਲਟੇ ਖਾਂਦੀ ਆ ਰਹੀ ਸੀ, ਉੱਥੇ ਨਿਸ਼ਾਨ ਵੀ ਨੇ। ਮੁੰਡੇ ਜਿਹੜੇ ਵੀ ਪਿੱਛੋਂ ਨਿਕਲੇ ਨੇ, ਵਿੱਚੋਂ ਨਿਕਲ ਕੇ ਅੱਗੇ ਗਏ ਨੇ, ਉਹ ਘੱਟੋ ਘੱਟ ਪੰਦਰਾਂ ਵੀਹ ਫੁੱਟ ਦੇ ਅਸੀਂ ਚੱਕੇ ਨੇ। ਜਿਹੜੇ ਤਿੰਨ ਵਿੱਚ ਸੀ ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਤੇ ਉਹਨਾਂ ਹਸਪਤਾਲ ਪਹੁੰਚਦੇ ਕੀਤਾ। ਉਹਨਾਂ ਦੇ ਵਿੱਚੋਂ ਸਵੇਰ ਤੱਕ ਜਾਣੀ ਕਿ ਦੋ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਅਜੇ ਜਾਣੀ ਪੀਜੀ ਹਸਪਤਾਲ ਦੇ ਵਿੱਚ। ਬਹੁਤ ਜ਼ਿਆਦਾ ਭਿਆਨਕ ਹਾਦਸਾ ਜੀ, ਬਹੁਤ ਜ਼ਿਆਦਾ ਹੀ ਭਿਆਨਕ ਹਾਦਸਾ।
ਸਦੇ ਆਵਾਜ਼
ਜਾਣੀ ਕਿ ਸਾਡੇ ਪਿੰਡ ਦੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਗੱਡੀ ਸਿੱਧੀ ਕੀਤੀ ਤੇ ਬੰਦਿਆਂ ਨੂੰ ਜਿਹੜੇ ਹੈਗੇ ਵਿਚਾਰੇ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਦੇ ਕੀਤਾ। ਬਹੁਤ ਜ਼ਿਆਦਾ ਆਵਾਜ਼ ਆਈ ਸੀ ਇਸ ਟਾਈਮ, ਉਹ ਆਵਾਜ਼ ਦੇ ਨਾਲ ਹੀ ਅਸੀਂ ਰਾਤ ਨੂੰ ਉੱਠੇ ਨਹੀਂ, ਗਿਆਰਾਂ ਵਜੇ ਕਿਹੜਾ ਉੱਠਦਾ ਜੀ। ਸਾਰੇ ਪਿੰਡ ਦੇ ਘਰਾਂ ਦੇ ਮੁਹੱਲੇ ਦੇ ਲੋਕ ਜਾਣੀ ਸਾਰੇ ਇਕੱਠੇ ਹੋ ਗਏ ਸੀ, ਜਾਣੀ ਸਾਰਿਆਂ ਨੇ ਬਹੁਤ ਮਦਦ ਕੀਤੀ ਇਹਨਾਂ ਦੀ।
ਪੁਲਿਸ ਵੀ ਆਈ ਸੀ?
ਪੁਲਿਸ ਉਸ ਤੋਂ ਬਾਅਦ ਆਈ ਹੈ, ਜਦੋਂ ਅਸੀਂ ਲੈ ਗਏ ਸੀ, ਸੂਚਨਾ ਕੀਤੀ ਸੀ, ਪੁਲਿਸ ਵੀ ਆ ਗਈ ਸੀ। ਜੋ ਇੱਕ ਸੌ ਬਾਰਾਂ ਨੰਬਰ 'ਤੇ ਆਉਂਦੇ ਨੇ ਉਹ ਵੀ ਆ ਗਏ। ਜੋ ਜਿਹੜੇ ਦੋ ਡੈੱਡ ਬੋਡੀਆਂ ਸੀ ਉਹ ਪੁਲਿਸ ਵਾਲੇ ਲੈ ਕੇ ਗਏ ਨੇ ਚੱਕ ਕੇ, ਬਾਕੀ ਜੋ ਸਹਿਕਦੇ ਸੀ ਅਸੀਂ ਉਹਨਾਂ ਨੂੰ ਲੈ ਕੇ ਗਏ ਜੀ।
ਬਹੁਤ ਮਾੜੀ ਘਟਨਾ ਹੋਈ ਹੈ ਜੀ ਇਹ। ਦੇਖੋ, ਕਹਿੰਦੇ ਧਮਾਕਾ ਬਹੁਤ ਵੱਡਾ ਹੋਇਆ। ਅਸੀਂ ਖੈਰ ਹੈਗੇ ਤਾਂ ਰਹਿਣ ਵਾਲੇ ਸ਼ਹਿਰ ਦੇ ਹਾਂ, ਪਰ ਇੱਥੇ ਸਾਡੀ ਦੁਕਾਨ ਹੈ ਅਤੇ ਦੁਕਾਨ ਦੇ ਮੂਹਰੇ ਨਜ਼ਦੀਕ ਹੀ ਹੋਇਆ। ਰਾਤ ਨੂੰ ਇਹ ਕਿਤੇ ਗਿਆਨ ਇੱਧਰੋਂ ਆ ਰਹੇ ਸੀਗੇ ਅਤੇ ਸ਼ਹਿਰ ਵੱਲ ਨੂੰ ਦੋਸਤ ਇਕੱਠੇ ਹੋਏ ਸੀਗੇ ਅਤੇ ਇਹਨਾਂ ਦੇ ਚਾਰ ਪੰਜ ਜਣੇ ਕਹਿੰਦੇ ਨੇ, ਕਹਿੰਦੇ ਵੀ ਬਹੁਤ ਖਤਰਨਾਕ ਕੰਮ ਹੋਇਆ। ਈਦ ਦੇ ਮੱਦੇਨਜ਼ਰ ਇਹ ਇੱਧਰ ਕਿਤੇ ਕਹਿੰਦੇ ਮੋਹਾਲੀ ਤੋਂ ਆ ਰਹੇ ਸੀਗੇ ਅਤੇ ਉੱਥੋਂ ਆਉਂਦੇ ਹੋਏ ਰਸਤੇ ਦੇ ਵਿੱਚ ਤੇਲ ਪਵਾਇਆ ਇਹਨਾਂ ਨੇ ਪੰਪ 'ਤੇ ਕਿਤੇ। ਉਹ ਦੋਸਤ ਨੂੰ ਵੀ ਵਿੱਚ ਬਿਠਾ ਰਹੇ ਸੀ, ਪਰ ਉਹ ਬੈਠਿਆ ਨਹੀਂ ਹੈਗਾ। ਇਹ ਨਾਲ ਬਸ ਆਪਦੇ ਆ ਰਹੇ ਸੀ, ਇੱਥੇ ਆ ਕੇ ਇਹਨਾਂ ਦਾ ਟਾਇਰ ਟੂਰ ਪਾਟ ਗਿਆ, ਕਹਿੰਦੇ ਵੀ ਅੱਗੇ ਆ ਕੇ ਡਿੱਗ ਗਏ।
ਹੂੰ ਇਹ ਮਾਮਲਾ ਬਹੁਤ ਮਾੜਾ ਹੋਇਆ ਨਾ ਚਾਰ।
ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਦੇਖੋ ਜੀ, ਬਹੁਤ ਜ਼ਿਆਦਾ। ਇਹ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਵਧੀਆ ਹਿੰਮਤ ਮਾਰੀ ਆ, ਰਾਤ ਨੂੰ ਉੱਠ ਕੇ ਨਹੀਂ ਕਿਹੜਾ ਆਉਂਦਾ, ਇਹਨੂੰ ਹਸਪੀਟਲ ਪਹੁੰਚਾਇਆ ਇਹਨਾਂ ਨੂੰ।
ਹੂੰ
ਬਹੁਤ ਵਧੀਆ ਗੱਲ ਆ ਪਿੰਡ ਦੀ।
ਬ੍ਰਦਰ, ਕੀ ਘਟਨਾ ਹੋਈ ਸਾਰੀ?
ਘਟਨਾ ਵੀਰੇ, ਮੇਰਾ ਦੋਸਤ ਸੀਗਾ ਸਿਮਰਨ, ਉਹਦਾ ਮੈਨੂੰ ਫੋਨ ਆਇਆ ਮਤਲਬ ਤਕਰੀਬਨ ਪੌਣੇ ਕੁ ਗਿਆਰਾਂ ਵਜੇ ਮੈਨੂੰ ਫੋਨ ਆਇਆ, ਕਹਿੰਦਾ ਕਿੱਥੇ ਆ? ਮੈਂ ਕਿਹਾ ਪੰਪ 'ਤੇ। ਕਹਿੰਦਾ ਚੱਲ ਆ ਗਏ, ਦੋ ਮਿੰਟ 'ਚ ਬਾਹਰ ਆ ਜਾ। ਮੈਂ ਚੱਲ ਖੜ੍ਹਾ ਰਿਹਾ ਉੱਥੇ, ਪੰਜ ਦਸ ਮਿੰਟਾਂ ਬਾਅਦ ਆਏ, ਮੇਰੇ ਕੋਲ ਖੜ੍ਹੇ ਰਹੇ ਉੱਥੇ ਮਤਲਬ ਪੰਦਰਾਂ ਵੀਹ ਮਿੰਟ। ਉਹ ਦੂਸਰਾ ਮੁੰਡਾ ਜਿਹੜਾ ਡਰਾਈਵ ਕਰ ਰਿਹਾ ਸੀ, ਫਰੈਸ਼ ਫਰੁਸ਼ ਹੋਏ ਉੱਥੇ, ਮੂੰਹ ਮਾ ਧੋਤਾ। ਉਦੋਂ ਬਾਅਦ ਕਹਿੰਦੇ, ਪਹਿਲਾਂ ਕਹਿੰਦੇ ਵੀ ਤੇਲ ਪਾਉਣਾ। ਮੈਂ ਕਿਹਾ ਚਲੋ ਖੜ੍ਹ ਜਾਂਦੇ ਹਾਂ, ਕਹਿੰਦੇ ਫਿਰ ਬਾਅਦ 'ਚੋਂ ਪਵਾ ਲੈਂਦੇ ਤੇਲ।
ਤੈਨੂੰ ਵੀ ਨਾਲ ਲੈ ਕੇ ਆ ਰਹੇ?
ਮੈਨੂੰ ਹਾਂ, ਮੈਨੂੰ ਕਹਿ ਰਿਹਾ ਜਿਹੜਾ ਮੁੰਡਾ ਚਲਾ ਰਿਹਾ ਸੀ, ਮੈਨੂੰ ਕਹਿ ਰਿਹਾ ਸੀ, ਕਹਿੰਦਾ ਤੂੰ ਬੈਠ ਗਾੜੀ ਮੇ, ਤੂੰ ਨਾ ਗਿਆ ਮੈਂ ਤੇਰੇ ਕੋ ਜ਼ਿੰਦਗੀ ਮੇ ਬੁਲਾਉਣਾ ਨਹੀਂ ਕਭੀ। ਉਹ ਦੂਜੇ ਮੁੰਡੇ ਕਹਿੰਦੇ ਨਹੀਂ ਬਈ ਇਹਦੀ ਡਿਊਟੀ ਆ, ਕਹਿੰਦੇ ਡਿਊਟੀ ਤੋਂ ਨਹੀਂ ਲਿਜਾ ਸਕਦੇ ਵੀ ਐਵੇਂ ਇਹਨੇ ਸਵੇਰੇ ਪੰਪ ਖੋਲ੍ਹਣਾ ਹੁੰਦਾ ਸਾਜਰੇ ਨਾ ਉੱਠ ਕੇ।
ਕਹਿੰਦੇ ਵੀ ਨਹੀਂ, ਇਹਨੇ ਨਹੀਂ ਜਾਣਾ। ਕਹਿੰਦੇ ਕਿੱਥੇ ਸੁਬਾਹ ਛੱਡਣ ਆਵਾਂਗੇ ਇਹਨੂੰ? ਕਹਿੰਦਾ ਕੋਈ ਦਿੱਕਤ ਨਹੀਂ, ਮੇਰੇ ਕੋ ਸੌ ਪੰਜਾਹ ਕਿਲੋਮੀਟਰ ਸੇ ਕੋਈ ਫਰਕ ਨਹੀਂ ਪੜਤਾ ਵੀ ਮੈਂ ਛੋੜ ਜਾਊਂਗਾ ਇਸਕੋ। ਉਹ ਕਹਿੰਦੇ ਨਹੀਂ ਵੀ ਲੈ ਕੇ ਨਹੀਂ ਜਾਣਾ, ਕਹਿੰਦੇ ਇਹਦੀ ਡਿਊਟੀ ਆ ਵੀ ਔਨ ਡਿਊਟੀ, ਇਹਨੂੰ ਕਿਤੇ ਨਹੀਂ ਜਾਣ ਦਿੰਦੇ ਉਰੋਂ ਪੰਪ ਤੋਂ ਬਿਨਾਂ ਵੀ ਨਾ ਇਹ ਜਾਵੇ। ਕਹਿੰਦਾ ਨਹੀਂ ਜਾਣਾ ਨਹੀਂ, ਕਹਿੰਦਾ ਚਲੋ ਆਪਾਂ।
ਈਦ ਕਿੰਨਾ
ਨੌ ਇੱਕ ਮੁੰਡੇ ਦਾ ਨਾਂ ਤਾਂ ਅਲੀਸ਼ਾਨ ਆ, ਇੱਕ ਦਾ ਨਾਮ ਮਹਿਰ ਆ, ਇੱਕ ਦਾ ਨਾਮ ਸਿਮਰਨ ਆ।
ਕਿੰਨੇ ਡੈਥ ਹੋਈ ਆ?
ਤਿੰਨ ਜਣੇ ਦੀ ਡੈਥ ਹੋ ਗਈ ਤੇ ਦੋ, ਇੱਕ ਮੁੰਡਾ ਥੋੜ੍ਹਾ ਜ਼ਿਆਦਾ ਸੀਰੀਅਸ ਆ, ਇੱਕ ਮਤਲਬ ਠੀਕ ਆ, ਉਹਦੇ ਪਸਲੀਆਂ ਪੁਸਲੀਆਂ ਤੇ ਸੱਟ ਜਿਹੀ ਲੱਗੀ ਜ਼ਿਆਦਾ।
ਮਾੜਾ ਹੋਇਆ ਨਾ।
ਬਹੁਤ ਇਹ ਤੋਂ ਵੱਧ ਕੀ ਮਾੜਾ ਹੋਊਗਾ ਜੀ, ਬਾਹਾਂ ਸਾਰੀ ਜ਼ਿੰਦਗੀ ਇੱਕ ਤਰ੍ਹਾਂ ਦਾ ਬਸ ਕਾਲੇ ਪੈ ਗਿਆ ਜ਼ਿੰਦਗੀ ਆੜੀ ਦੇ। ਤੁਸੀਂ ਐਂ ਦੇਖ ਲਓ ਜੀ, ਜਾਨ ਦੇਣ ਵਾਲੀ ਸੀਗੇ। ਇੱਕ ਤਾਂ ਇੱਕ ਹੁੰਦੇ ਨੇ ਗੱਲਾਂ ਵਾਲੇ, ਉਹ ਨਹੀਂ ਸੀ, ਜਾਨ ਦੇਣ ਵਾਲੇ ਸੀਗੇ। ਗਿਆ ਵਾਪਸ ਮੈਂ ਉਰੇ ਆਉਣ ਸਾਰ ਡਿੱਗ ਗਿਆ ਦੇਖ ਕੇ ਉਹਨਾਂ ਨੂੰ। ਮੈਂ ਸਾਰੀ ਰਾਤ ਦਾ ਬਸ ਤੂੰ ਐਂ ਦੇਖ ਲੈ ਵੀਰੇ, ਮੇਰੇ ਹੱਥ ਬਸ ਕੁਛ ਨਹੀਂ ਸੀ। ਬਸ ਮੈਂ ਹੁਣ ਵੀ ਇੱਕ ਤਰ੍ਹਾਂ ਦਾ ਖੜਾ, ਮੇਰੇ ਅੰਦਰ ਮੈਨੂੰ ਪਤਾ ਕੀ ਚੱਲ ਰਿਹਾ। ਦੋ ਮਤਲਬ ਸਿਮਰਨ ਸੀ ਜਿਹੜਾ, ਉਹ ਵੀ ਇਕੱਲਾ ਹੀ ਭਰਾ ਸੀਗਾ ਤੇ ਮਤਲਬ ਹੁਣ ਦੇਖ ਲਓ ਵਿਆਹ ਦੀ ਏਜ ਤੀ ਨਾ, ਇਕੱਲਾ ਹੀ ਮਾਂ ਬਾਪ ਨੂੰ ਕਿੰਨਾ ਸਹਾਰਾ ਸੀ ਉਹਦਾ, ਸਾਰਾ ਘਰ ਤਬਾਹ ਹੋ ਗਿਆ। ਅਲੀ ਸ਼ਾਨ ਤੇ ਮੁੰਡਾ ਜਿਹੜਾ, ਉਹ ਵੀ ਇਕੱਲਾ ਹੀ ਸੀਗਾ, ਉਹ ਵੀ ਘਰੋਂ ਇਕੱਲੇ ਸੀ। ਤੇ ਉਹ ਜਿਹੜਾ ਸਿੰਮੂ ਆ ਮੁੰਡਾ, ਉਹ ਜ਼ਿਆਦਾ ਸੀਰੀਅਸ ਆ, ਉਹ ਵੀ ਇਕੱਲਾ ਹੀ ਭਰਾ ਵਾ।